ਸਸੀ ਗਾਲ ਜੀ ਸਾਰਿਆਂ ਨੂੰ ਅੱਜ ਮੈਂ ਗੱਲ ਕਰਨਾ ਚਾਹਣਾ ਜਿਹੜਾ ਬਹੁਤ ਦਿਨਾਂ ਤੋਂ ਮੁੱਦਾ ਚੱਲਦਾ ਆ ਵੀ ਕਬੱਡੀ ਵਿੱਚ ਡਰੱਗ ਆ ਲੱਖੇ ਸਧਾਣੇ ਨੇ ਬਹੁਤ ਮਾੜਾ ਚੰਗਾ ਬੋਲਿਆ ਕਬੱਡੀ ਨੂੰ ਵੀ ਕਬੱਡੀ ਚ ਆ ਇਦਾਂ ਆ ਟੀਕਾ ਲੱਗਦਾ ਉਹ ਟੀਕਾ ਲੱਗਦਾ ਇਦਾਂ ਹੁੰਦਾ ਸਾਡੇ ਸੀਨੀਅਰ ਪਲੇਅਰਾਂ ਨੂੰ ਵੀ ਬਹੁਤ ਗਲਤ ਬੋਲਿਆ ਨੇ ਤੇ ਮੈਂ ਇਹਨੂੰ ਜਵਾਬ ਦੇਣਾ ਚਾਹਣਾ ਵੀ ਪਸਾਨੀ ਤੂੰ ਕਿੱਥੇ ਕਬੱਡੀ ਖੇਡਦਾ ਰਿਆ ਮੈਂ ਤਾਂ ਉਦੋਂ ਤੱਕ ਕਿਤੇ ਦੇਖਿਆ ਵੀ ਨਹੀਂ ਆ ਤੂੰ ਫਰੀ ਦੀ ਬੱਲੇ ਬੱਲੇ ਲੈਣ ਨੂੰ ਬਦਨਾਮ ਜ਼ਰੂਰ ਕਰ ਰਿਆ ਜੋ ਕਿ ਬਹੁਤ ਗਲਤ ਗੱਲ ਆ ਤੇ ਕਬੱਡੀ ਦੇ ਟੀਕੇ ਲਾ ਕੇ ਖੇਡਦੇ ਹੁੰਦੇ ਵੀ ਇੱਕ ਦੋ ਸਾਲ ਹੀ ਖੇਡਦੇ ਫੇ ਤਾਂ ਉਹਨਾਂ 플레이ਰਾਂ ਨੂੰ ਮੰਗੀ ਭਾਜੀ ਹੁਣਾਂ ਨੂੰ 20-20 ਸਾਲ ਹੋ ਗਏ ਆ ਸੁਲਤਾਨ ਅਰਗਿਆਂ ਨੂੰ 15 ਤੋਂ ਜ਼ਿਆਦਾ ਹੀ ਚਿਰ ਹੋ ਗਿਆ ਖੇਡਦਿਆਂ ਨੂੰ ਇੰਨੇ ਹੋਰ ਵੀ 플레이ਰ ਇੰਨੇ ਲੰਬੇ ਸਮੇਂ ਤੱਕ ਕੋਈ ਵੀ ਡਰਗ ਕਰਕੇ ਮੈਨੂੰ ਲੱਗਦਾ ਨਸ਼ਾ ਕਰਕੇ ਨਹੀਂ ਖੇਡ ਸਕਦਾ ਵੀ ਤੇ ਮੈਂ ਇਹੀ ਚਾਹਣਾ ਵੀ ਜੇ ਤੇ ਤਾਂ ਤਾਤੂ ਕੋਈ ਪ੍ਰੂਫ ਆ ਤੁਸੀਂ ਕੋਈ ਗੱਲ ਕਰੋ ਜੇ ਤਾਂ ਤੋ ਕੋਈ ਪ੍ਰੂਫ ਹੀ ਨਹੀਂ ਤੁਸੀਂ ਬਿਨਾਂ ਹੀ ਮੂੰਹ ਚਾ ਕੇ ਇੰਟਰਵਿਊਾਂ ਤੇ ਆ ਕੇ ਕਹਿਣ ਲੱਪਨੇ ਆ ਵੀ ਕੁਵੱਡੀ ਵਾਲੇ ਨਸ਼ਾ ਕਰਦੇ ਆ ਆਰਟੀਕਲ ਆਉਂਦੇ ਆ ਆਰਟੀਕਲ ਆਉਂਦੇ ਆ ਮਤਲਬ ਤੁਹਾਨੂੰ ਹੀ ਜ਼ਿਆਦਾ ਪਤਾ ਹੋ ਗਿਆ ਸਾਡੀਆਂ ਫੈਮਲੀਆਂ ਅਸੀਂ ਘਰੋਂ ਜਾਣਦੇ ਹਾਂ ਉਹਨਾਂ ਨੂੰ ਤਾਂ ਮਤਲਬ ਕੁਝ ਪਤਾ ਹੀ ਨਹੀਂ ਵੀ ਹੁੰਦੇ ਹੀ ਕੋਣ ਆ ਨਾ ਇਹਨਾਂ ਤੋਂ ਕੋਈ ਅਹੁਦਾ ਆ ਨਾ ਇਹ ਕੁਝ ਹੈਗੇ ਹੀ ਆ ਇੱਕ ਬੰਦੇ ਦਾ ਹੁੰਦਾ ਕਿਸੇ ਦਾ ਕਰਦਾਰ ਵੀ ਆਪਣੇ ਤੋਂ ਕੋਈ ਆਪਾਂ ਨੂੰ ਅਨਸਰ ਕਰਦਾ ਤੇ ਆਪੋ ਉਹਦਾ ਜਵਾਬ ਦੇ ਸਕਦੇ ਆ ਸਾਡੇ ਸੀਨੀਅਰ 플레이ਰ ਆ ਉਹ ਸਾਨੂੰ ਕੋਈ ਗੱਲ ਕਹਿਣ ਵੀ ਕਬੱਡੀ ਤੇ ਨਸ਼ਾ ਆ ਜਾਂ ਇਦਾਂ ਆ ਫਿਰ ਆਪਾਂ ਚਲੋ ਉਹਨਾਂ ਨੂੰ ਜਵਾਬ ਦੇ ਸਕਦੇ ਪਰ ਇਹਨਾਂ ਨੂੰ ਆਪਾਂ ਜਵਾਬ ਦੇ ਕੇ ਕਰਨ ਨਹੀਂ ਕੀ ਹਨ ਇਹ ਇੰਨਾ ਹੱਕ ਹੀ ਨਹੀਂ ਰੱਖਦੇ ਵੀ ਇਹਨਾਂ ਨੂੰ ਆਪਾਂ ਕੋਈ ਇਦਾਂ ਦਾ ਜਵਾਬ ਦੀ ਪਰ ਚੱਕਰ ਹੁਣ ਇੰਨੇ ਲੋਕੀ ਜੁੜੇ ਆ ਕਬੱਡੀ ਨਾਲ ਇਹ ਸਾਡੇ ਸੀਨੀਅਰ ਪਲੇਅਰਾਂ ਨੂੰ ਮੰਗੀ ਭਾਜੀ ਉਹਨਾਂ ਨੂੰ ਸੁਲਤਾਨ ਉਹਨਾਂ ਨੂੰ ਸੰਦੀਪ ਭਾਜੀ ਉਹਨਾਂ ਨੂੰ ਬਿੱਟੂ ਭਾਜੀ ਉਹਨਾਂ ਨੂੰ ਵੀ ਗਲਤ ਬੋਲਿਆ ਵੀ ਕਿੰਨੀ ਇਹਦੇ ਦੀ ਗਲਤ ਗੱਲ ਲਿਆ ਨਾ ਉਹਨਾਂ ਨੇ ਤਾਂ ਕਬੱਡੀ ਨੂੰ ਇਨਾ ਦਿੱਤਾ ਹੈ ਮੰਗੀ ਭਾਈ ਨੇ ਅਸੀਂ ਆ ਅਸੀਂ ਮੀਡਲ ਕਲਾਸ ਫੈਮਿਲੀ ਤੋਂ ਸੀਗੇ ਮੰਗੀ ਭਾਜੀ ਉਹਨਾਂ ਨੇ ਸਾਡਾ ਸਾਥ ਦਿੱਤਾ ਹੁਣ ਅੱਜ ਅਸੀਂ ਵੀ ਕਿੱਥੇ ਤੱਕ ਆ ਗਏ ਹਾਂ ਵੀ ਉਸ ਭਾਈ ਦੀ ਤਾਂ ਕਬੱਡੀ ਨੂੰ ਇੰਨੀ ਦੇਣੀ ਆ ਮੈਂ ਆ ਮੈਨੂੰ ਲੱਗਾ ਮੇਤੋਂ ਇਲਾਵਾ 100 ਪਲੇਅਰ ਤੋਂ ਵੱਧ ਹੀ ਹੋਣਾ ਹੋਰ ਵੀ ਜਿਹੜਾ ਕਬੱਡੀ ਵਿੱਚ ਭਾਈ ਦਾ ਕਰਕੇ ਆਇਆ ਦੋਨੇ ਚਲੋ 4 ਪੈਸੇ ਕਮਾਏ ਨਹੀਂ ਤਾਂ ਅਸੀਂ ਅੱਜ ਉਥੇ ਕਿਤੇ ਦਿਹਾੜੀਆਂ ਲਾਉਂਦੇ ਹੁਣੇ ਅੱਜ ਅਸੀਂ ਵਧੀਆ ਲਾਈਫ ਬਤੀਤ ਕਰਦੇ ਪਏ ਆ ਨਾ ਤੇ ਉਹ ਉਹਨਾਂ ਨੂੰ ਮਾੜਾ ਕਹੀ ਜਾਂਦਾ ਉਹਦੇ ਆਪ ਤਾਂ ਕਿਤੇ ਕੋਈ ਦੇਨ ਹੈ ਨਹੀਂ ਕਾਸੀ ਚੀਜ਼ ਤੇ ਜੇ ਇਹਨਾਂ ਦੀ ਦੇਨ ਹੈਗੀ ਕਬੱਡੀ ਵਿੱਚ ਜਾਂ ਹੋਰ ਵੀ ਹੁਣ ਮੰਗੀ ਭਾਈ ਕੱਲ ਦੀ ਕਬੱਡੀ ਵਿੱਚ ਨਹੀਂ ਹੋਰ ਵੀ ਮੁੱਦੇ ਆ ਦਿੱਲੀ ਦਾ ਨੇ ਤੇ ਵੀ ਨਾ ਚੱਲ ਰਿਹਾ ਹੋਰ ਵੀ ਆਸੇ-ਪਾਸੇ ਪਿੰਡਾਂ ਚ ਉਹਦੇ ਪੁੱਛ ਕੇ ਆਪਾਂ ਨੂੰ ਪਤਾ ਲੱਗਦਾ ਵੀ ਉਹ ਵੀ ਕਿੰਨਾ ਕਰਦਾ ਸਾਰਿਆਂ ਦਾ ਤੇ ਇਹ ਬੰਦਾ ਉਹਕੀ ਉਹਨਾਂ ਨੂੰ ਮਾੜਾ ਬੋਲੀ ਜਾਂਦਾ ਤੇ ਸੰਦੀਪ ਭਾਈ ਨੂੰ ਵਿੱਚੇ ਸੁਲਤਾਨ ਨੂੰ ਬਿੱਟੂ ਭਾਈ ਨੂੰ ਵਿੱਚ ਜੋ ਕਿ ਇਸ ਟਾਈਮ ਆਪਾਂ ਨੂੰ ਉਹਨਾਂ ਬਾਰੇ ਤਾਂ ਬੋਲਣਾ ਹੀ ਨਹੀਂ ਚਾਹੀਦਾ ਉਹਸ ਦੁਨੀਆ 'ਚ ਹੈ ਵੀ ਨਹੀਂਗੇ ਉਹਨਾਂ ਨੂੰ ਵੀ ਜਦਾਂ ਗਲਤ ਉਹ ਕਹੀ ਜਾਂਦਾ ਕਿੰਨੀ ਇਹਦੇ ਲਈ ਮਾੜੀ ਗੱਲ ਆ ਨਾ ਤੇ ਸੁਣ ਕੇ ਬਹੁਤ ਦੁੱਖ ਲੱਗਾ ਜਿੱਦਾਂ ਬਹੁਤ ਬੈਡ ਫੀਲ ਹੋਇਆ ਤੂੰ ਇਦਾਂ ਉਤੋਂ ਇੰਟਰਵਿਊ ਵਾਲਿਆਂ ਨੂੰ ਵੀ ਮੈਨੂੰ ਲੱਗਦਾ ਵੀ ਉਹਨਾਂ ਨੇ ਇੰਟਰਵਿਊ ਕਰਨੀ ਚਾਹੀਦੀ ਜਿਨ੍ਹਾਂ ਤੋਂ ਕੋਈ ਸਬੂਤ ਆ ਜਿਹੜੇ ਆ ਸਬੂਤ ਚਾਕੇ ਚਾਟੀ ਕੇ ਇਕੱਠੇ ਕਰੀ ਜਾਂਦਾ ਵੀ ਆਹ ਦੇ ਇਦਾਂ ਆ ਉਦਾਂ ਆ ਇੱਦਾਂ ਤਾਂ ਕੱਲ ਨੂੰ ਕੋਈ ਵੀ ਉੱਠ ਕੇ ਕਹਿ ਰੂਗਾ ਉਹਨਾਂ ਦੇ ਉਹ ਇੰਟਰਵਿਊ ਕਰਨ ਵਾਲੇ ਵੀ ਚਾਕੇ ਇੰਟਰਵਿਊ ਕਰ ਲਾ ਪੈਂਦੇ ਆ ਵੀ ਜੇ ਵੀ ਕਹਾਂ ਨਹੀਂ ਕੇ ਤੂੰ ਐਸੇ ਬੰਦੇ ਦੀ ਕਰੋ ਵੀ ਹਾਂ ਜਿਹੜਾ ਸਾਡਾ ਕੋਈ ਕਬੱਡੀ ਖੇਡਿਆ ਕੋਈ ਕੋਚ ਆ ਵੀ ਕੋਈ ਸਾਡੇ